ਕਾਪ ਫੈਡਰੇਸ਼ਨ ਦੇ ਫਾਊਂਡਰ ਪ੍ਰਦੀਪ ਬਰਮਾ ਅਤੇ ਰਾਜੀਵ ਕੋਰ ਬਰਮਾ ਦੇ ਦਿਸ਼ਾ ਨਿਰਦੇਸ਼ ਫਾਈਬਰੋਸ ਸਕੈਨ ਕੈਂਪ ਲਗਾਇਆ ਗਿਆ ਜਿਸ ਉਕਾਪ ਫੈਡਰੇਸ਼ਨ ਜ਼ਿਲ੍ਹਾ ਸੰਗਰੂਰ ਦੇ ਪ੍ਰਧਾਨ ਲਹਿਰਾ ਤੋਂ ਨੱਤੂਰਾ ਵਿਸ਼ੇਸ਼ ਤੌਰ ਤੇ ਪਹੁੰਚੇ ਉਹਨਾਂ ਨੇ ਕਿਹਾ ਉਕਾਪ ਫੈਡਰੇਸ਼ਨ ਬਹੁਤ ਵਧੀਆ ਕੰਮ ਕਰ ਰਹੀ ਹੈ ਜੋ ਫਾਈਬਰੋਸ ਸਕੈਨ ਦਾ ਟੈਸਟ ਹੈ ਉਹ ਬਾਜ਼ਾਰ ਵਿੱਚ 5000 ਰੁਪਏ ਦਾ ਉਹ ਆਮ ਨਾਗਰਿਕ ਦੀ ਪਹੁੰਚ ਤੋਂ ਬਾਰ ਹੈ ਇਸ ਲਈ ਉਕਾਪ ਫੈਡਰੇਸ਼ਨ ਦਾ ਇਹ ਬਹੁਤ ਵਧੀਆ ਉਪਰਾਲਾ ਹੈ ਟੈਸਟ ਫ੍ਰੀ ਹੋ ਰਿਹਾ ਹੈ ਉਵਿਕ ਵਿੱਚ ਇਹ ਸ਼ਹਿਰ ਅਤੇ ਪਿੰਡਾਂ ਵਿੱਚ ਉਕਾ ਫਾਊਂਡੇਸ਼ਨ ਵੱਲੋਂ ਫ੍ਰੀ ਕੈਂਪ ਲਗਾਏ ਜਾਣਗੇ ਕਾਫ ਹਾਈਡਰੇਸ਼ਨ ਵੱਲੋਂ ਉਕਾ ਫਾਊਂਡੇਸ਼ਨ ਦੇ ਫਾਊਂਡਰ ਪ੍ਰਦੀਪ ਬਰਮਾ ਅਤੇ ਕੋ-ਫਾਊਂਡਰ ਰਾਜਵੀਰ گور ਬਰਮਾ ਦੇ ਦਿਸ਼ਾ ਨਿਰਦੇਸ਼ ਹੇਠ ਉਕਾ ਫਾਊਂਡੇਸ਼ਨ ਜੋ ਕਿ ਮਿਨਿਸਟਰੀ ਆਫ ਇੰਡੀਆ ਤੋਂ ਮਾਨਤਾ ਪ੍ਰਾਪਤ ਹੈ ਇੱਕ ਬੀੜਾ ਚੱਕਿਆ ਕਿ ਪੂਰੇ ਪੰਜਾਬ ਦੇ ਵਿੱਚ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਅੱਜ ਮਹਿੰਗਾਈ ਦੇ ਦੌਰ ਦੇ ਵਿੱਚ ਸਭ ਤੋਂ ਵੱਡੀ ਸਹੂਲਤ ਮੈਡੀਕਲ ਹੋਣੀ ਚਾਹੀਦੀ ਹੈ ਉਹ ਕਾਫ ਫੈਡਰੇਸ਼ਨ ਨੇ ਇਸ ਨੂੰ ਮੁੱਖ ਰੱਖਦੇ ਹੋਏ ਪਿੰਡਾਂ ਤੇ ਸ਼ਹਿਰਾਂ ਵਿੱਚ ਮੈਡੀਕਲ ਚੈੱਕਅਪ ਕੈਂਪ ਲਗਾਏ ਜਾ ਰਹੇ ਹਨ ਜਿਸ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਮਰੀਜ਼ ਆ ਕੇ ਆਪਣੇ ਟੈਸਟ ਕਰਵਾਉਂਦੇ ਹਨ ਤੇ ਡਾਕਟਰਾਂ ਦਾ ਚੈੱਕਅਪ ਕਰਾ ਕੇ ਆਪਣੀ ਦਵਾਈ ਲਿਖਾ ਕੇ ਤਾਂ ਕਿ ਜਿਹੜੇ ਵੀ ਉਹਨਾਂ ਨੂੰ ਕੋਈ ਬਿਮਾਰੀ ਨਹੀਂ ਪਤਾ ਹੁੰਦਾ ਜਾਂ ਕੋਈ ਮਹਿੰਗੇ ਟੈਸਟ ਹੁੰਦੇ ਹਨ ਉਹ ਇੱਥੋਂ ਕਰਵਾ ਕੇ ਸਸਤੇ ਤੇ ਮੁਫਤ ਪਾ ਦੇ ਵਿੱਚ ਆਪਣਾ ਇਲਾਜ ਮੁਫਤ ਕਰਵਾ ਲੈਂਦੇ ਹਨ ਤਾਂ ਕਿ ਇਸ ਮਹਿੰਗਾਈ ਦੇ ਵਿੱਚ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਦੇ ਹਨ ਅਤੇ ਆਰਾਮ ਨਾਲ ਤੇ ਨਾਲ ਹੀ ਆਪਣਾ ਇਲਾਜ ਜੋ ਉਸ ਹਮੇਸ਼ਰ ਕਰਵਾ ਸਕਦੇ ਹਨ ਇਸੇ ਕਰਕੇ ਅੱਜ ਧੂਰੀ ਵੀ ਫਾਈਬਰੋਸਕੈਨ ਟੈਸਟ ਦਾ ਹੈ ਇੱਕ ਕੈਂਪ ਲਗਾਇਆ ਗਿਆ ਜਿਸ ਦਾ ਕਿ ਰਿਜ਼ਲਟ ਤੇ ਰਿਪੋਰਟ ਨਾਲ ਦੇ ਨਾਲ ਹੀ ਹੈ ਡਾਕਟਰ ਸਾਹਿਬ ਬੈਠੇ ਹਨ ਔਰ ਟੈਸਟ ਦੇਖ ਕੇ ਆਪਣਾ ਨਾਮ ਦੇ ਨਾਲ ਹੀ ਸਾਰਾ ਦਵਾਈਆਂ ਦੱਸ ਦਿੰਦੇ ਜਿਹੜਾ ਬਾਜ਼ਾਰ ਦੇ ਵਿੱਚ 5000 ਰੁਪਏ ਦਾ ਹੀ ਟੈਸਟ ਆ ਉਹਦੇ ਵਿੱਚ ਲੀਵਰ ਦੇ ਸਾਰੇ ਟੈਸਟ 3 ਮਹੀਨੇ ਦੀ ਸ਼ੂਗਰ ਤੇ ਹੋਰ ਵੀ ਬਹੁਤ ਟੈਸਟ ਹਨ ਜਿਹੜੇ ਜਿਵੇਂ ਕਿ ਗਠੀਆ ਯੂਰਿਕ ਐਸਿਡ ਐਦਾਂ ਦੇ ਕਾਫੀ ਟੈਸਟ ਹਨ ਜਿਹੜੇ ਕਿ ਔਰੇ ਫ੍ਰੀ ਹੁੰਦੇ ਨੇ 5000 ਰੁਪਏ ਵਾਲੇ ਜਿਹੜੇ ਵਿਆਜ ਚ ਟੈਸਟ ਨੇ ਉਹ ਔਰੇ ਫ੍ਰੀ ਹੋ ਗਏ ਉਹ ਕਾਫੀ ਜਿਸ ਤਰ੍ਹਾਂ ਕਿ ਜ਼ਰੂਰਤਮੰਦ ਬੱਚਿਆਂ ਨੂੰ ਬੂਟ ਜਰਾਬਾਂ ਚੱਪਲਾਂ ਜਾਂ ਉਹਨਾਂ ਦੀ ਕੋਈ ਸਿਹਤ ਸੰਬੰਧੀ ਕੋਈ ਦਿੱਕਤ ਹੋਵੇ ਉਹਨੂੰ ਨਾਲ ਅਸੀਂ ਇਹ ਉਪਰਾਲਾ ਕਰਦੇ ਹਾਂ ਹਾਂਜੀ ਇਹ ਉਪਰਾਲਾ ਉਕਾਫ ਫੈਡਰੇਸ਼ਨ ਦੇ ਵੱਲੋਂ ਜਾਰੀ ਰਹੇਗਾ ਜਲਦ ਹੀ ਅਸੀਂ ਹੁਣ ਉਸ ਪਿੰਡ ਦੇਖ ਰਹੇ ਹਾਂ ਜਿੱਥੇ ਕਿ ਪਿੰਡ ਹਜੇ ਵੀ ਬੰਜੇ ਹਨ ਸਹੂਲਤਾਂ ਤੋਂ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੇ ਸਾਥ ਨਾਲ ਉਕਾਫ ਫੈਡਰੇਸ਼ਨ ਉੱਥੇ ਵੀ ਉਸ ਪਿੰਡਾਂ ਵਿੱਚ ਵੀ ਸਿਹਤ ਸੁਵਿਧਾਵਾਂ ਪਰਦਾਨ ਕਰਨ ਲਈ ਪਹੁੰਚੇਗੀ ਪੰਜਾਬ ਵਾਸੀਆਂ ਤੇ ਪਿੰਡ ਵਾਸੀਆਂ ਨੂੰ ਇਹੀ ਸੰਦੇਸ਼ ਦਿੰਨੇ ਆ ਕਿ ਜਿੱਥੇ ਵੀ ਤੁਹਾਡੇ ਨੇੜੇ ਕੋਈ ਵੀ ਸੰਸਥਾ ਕੰਮ ਕਰਦੀ ਹੈ ਉਹਨੂੰ ਹੌਸਲਾ ਦਿਵੋ ਉਹਦੇ ਨਾਲ ਜੁੜੋ ਤਾਂ ਕਿ ਉਹ ਆਪਣਾਲਾ ਹੋਰ ਵੱਧ ਕਰਕੇ ਹੋਰ ਲੋਕਾਂ ਦਾ ਫਾਇਦਾ ਹੋ ਸਕੇ ਨਾਮ ਕੀ ਹੈ ਜੀ ਮੇਰਾ ਨਾਮ ਡਾਕਟਰ ਰਤਿਕਾ ਹੈ ਅੱਜ ਇਹ ਜਿਹੜਾ ਕੈਂਪ ਹੈਗਾ ਉਹ ਕਾਪਸਾਨ ਹੋਟੇਸ਼ਨ ਦੇ ਵੱਲੋਂ ਲਗਾਇਆ ਗਿਆ ਹੈ ਇਹ ਜਿਹੜੀ ਫਾਊਂਡੇਸ਼ਨ ਹੈ ਹੋਰ ਵੀ ਬਹੁਤ ਕੈਂਪ ਲਗਾਉਂਦੀ ਹੈ ਅੱਜ ਅਸੀਂ ਇੱਥੇ ਫਾਈਬਰੋ ਸਕੈਨ ਕੈਂਪ ਲਗਾਇਆ ਹੈ ਜਿਹਦੇ ਵਿੱਚ ਲਿਵਰ ਦਾ ਨੌਨ ਇਨਵੇਸਿਵ ਟੈਸਟ ਹੁੰਦਾ ਹੈ ਪਹਿਲਾਂ ਜਿਹੜਾ ਲਿਵਰ ਦਾ ਟੈਸਟ ਹੁੰਦਾ ਸੀਗਾ ਉਹ ਲਿਵਰ ਦਾ ਸੈਂਪਲ ਲੈ ਕੇ ਲਿਆ ਜਾਂਦਾ ਸੀਗਾ ਹੁਣ ਜਿਹੜਾ ਬਿਲਕੁਲ ਨੌਨ ਇਨਵੇਸਿਵ ਜਸਟ ਇੱਕ ਪ੍ਰੋਬ ਟੱਚ ਕਰਦੀ ਹੈ ਤੁਹਾਡੇ ਬਾਡੀ ਨੂੰ ਨਾਲ ਦੀ ਨਾਲ ਸਾਰੀ ਵੈਲਿਊਜ਼ ਆ ਜਾਂਦੀਆਂ ਕਿ ਕਿੰਨੀ ਕਲੀਵਰ ਦੇ ਵਿੱਚ ਡੈਮੇਜ ਹੋਇਆ ਹੈ ਜਿਹੜੇ ਬੇਸਿਕਲੀ ਐਲਕੋਹੋਲਿਕ ਪੇਸ਼IENTS ਹੈਗੇ ਹੈਪਟਾਈਟਿਸ ਹੈਗੇ ਕਿਸੇ ਨੂੰ ਜਾਂ ਬਹੁਤ ਜ਼ਿਆਦਾ ਓਬੈਸਿਟੀ ਹੈ ਜਿਹੇ ਉਹ ਸਭ ਤੋਂ ਜ਼ਿਆਦਾ ਬੈਨੀਫਿਟ ਲੈ ਸਕਦੇ ਨੂੰ ਜਾਂ ਕਿਸੇ ਨੂੰ ਕੋਈ ਪੇਟ ਦੀ ਦਿੱਕਤ ਹੈ ਜਿਵੇਂ ਕਿ ਮੋਟਾਪਾ ਹੋ ਗਿਆ ਕੋਈ ਕੁੱਕ ਘਟ ਲਗਣਾ ਜਾਂ ਫੇ ਕਵਚ ਹੈ ਨਾ ਉਹਨਾਂ ਨੂੰ ਵੀ ਇਹ ਟੈਸਟ ਤੋਂ ਕਾਫੀ ਜ਼ਿਆਦਾ ਲਾਭ ਹੋਏਗਾ ਤੇ ਅੱਜ ਜਿਹੜਾ ਅਸੀਂ ਇਹ ਕੈਂਪ ਲਗਾਇਆ ਹੈ ਇਹ ਵੱਤ ਤੋਂ ਵੱਧ ਲੋਕ ਇੱਥੇ ਆਣ ਤੇ ਫਾਇਦਾ ਉਠਾ ਅਸੀਂ ਇਹੋ ਜਿਹੀ ਕੈਂਪ ਲਗਾਉਂਦੇ ਰਵਾਂਗੇ ਕਿਉਂਕਿ ਜਿਹੜਾ ਟੈਸਟ ਹੈਗਾ ਫਾਈਬਰ ਸਕੈਨ ਇਹ ਕਾਫੀ ਕੋਸਟਲੀ ਹੁੰਦੇ ਤੇ ਸਾਰੇ ਲੋਕ ਇਹ ਅਫੋਰਡ ਨਹੀਂ ਕਰ ਸਕਦੇ ਇਸ ਲਈ ਟਾਈਮ-ਟਾਈਮ ਤੇ ਜਿਹੜੀ ਇਹ ਫਾਊਂਡੇਸ਼ਨ ਹੈ ਇਹੋ ਜਿਹੀ ਕੈਂਪ ਲਗਾਉਂਦੀ ਹੈ ਤੇ ਸਾਰੇ ਸਕੈਨ ਦਾ ਫਾਇਦਾ ਉਠਾਣ ਅੱਗੇ ਆਉਣ ਵਾਲੇ ਕੈਂਪ ਵਿੱਚ ਵੀ ਆਜੂਲੇਗਾ ਅਗਲੀ ਕੰਧਵਾ ਹੈ